ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਇੱਕ ਵਾਰ ਫੇਰ ਆ ਗਈ ਬੜੀ ਵੱਡੀ ਅਪਡੇਟ। ਦੱਸ ਦਈਏ ਕਿ ਲਗਭਗ Panchayati ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਹੁਣ ਤਿਆਰ ਬਰ ਤਿਆਰ ਹੋ ਚੁੱਕੀ ਹੈ। ਲਗਭਗ Panchayati ਚੋਣਾਂ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ ਪੰਜਾਬ ਸਰਕਾਰ ਨੇ। ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿੱਚ ਵਿੱਚ ਜਿਹੜਾ Panchayati ਚੋਣਾਂ ਦਾ ਐਲਾਨ ਹੋਣਾ ਸੰਭਵ ਮੰਨਿਆ ਗਿਆ ਹੈ, ਯਾਨੀ ਕਿ ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ Panchayati ਚੋਣਾਂ ਹੋਣਗੀਆਂ। ਇਸ ਨੂੰ ਲੈ ਕੇ ਹੁਣ ਚੋਣ ਕਮਿਸ਼ਨਰ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ ਅਤੇ ਪੰਜਾਬ ਸਰਕਾਰ ਨੇ ਜਿਹੜੇ ਜ਼ਿਲ੍ਹੇ ਦੇ ਡੀਸੀ ਨੇ, ਡਿਸਟ੍ਰਿਕਟ ਆਫ ਕਮਿਸ਼ਨਸ ਨੇ, ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਅਨੁਸੂਚਿਤ ਜਾਤੀਆਂ ਲਈ, ਐਸਸੀ, ਬੀਸੀ, ਓਬੀਸੀ ਅਤੇ ਰਾਖਵਾਂਕਰਨ ਲਈ। ਦੂਸਰੇ ਪਾਸੇ ਹੁਣ ਇੱਕ ਬੜਾ ਵੱਡਾ ਬਦਲਾਵ ਕਰਨ ਜਾ ਰਹੀ ਹੈ ਪੰਜਾਬ ਸਰਕਾਰ Panchayati ਚੋਣਾਂ ਨੂੰ ਲੈ ਕੇ। ਦੱਸ ਦਈਏ ਪੰਜਾਬ ਸਰਕਾਰ ਦੀ ਪੰਜਾਬ ਪੰਚਾਇਤ ਸੈਂ- ਅ, ਜਿਹੜਾ ਰਾਜ ਰੂਲਸ ਹੈ ਉੱਨੀ ਸੌ ਚੁਰਾਨਵੇਂ, ਬਾਰਾਂ ਧਾਰਾ ਦੇ ਵਿੱਚ ਅਨਸੋਧ, ਯਾਨੀ ਕਿ ਉਸ ਦੇ ਵਿੱਚ ਸੋਧ ਕਰਨ ਜਾ ਰਹੀ ਹੈ। ਦੱਸ ਦਈਏ ਉਹ ਸੋਧ ਕਿਸ ਤਰ੍ਹਾਂ ਹੋਣੀ ਹੈ ਕਿ ਜਿਹੜੀਆਂ Panchayati ਚੋਣਾਂ ਸਤੰਬਰ ਦੇ ਵਿੱਚ ਹੋ ਰਹੀਆਂ ਨੇ, ਪਹਿਲੇ ਹਫਤੇ ਜਾਂ ਦੂਜੇ ਹਫਤੇ, ਜਿੰਨੀਆਂ ਵੀ ਪੰਚਾਇਤੀ ਬਾਰਾਂ ਹਜ਼ਾਰ ਤਿੰਨ ਸੌ ਸਮਥਿੰਗ ਪਿੰਡ ਪਾਏ ਜਾਂਦੇ ਪੂਰੇ ਪੰਜਾਬ ਦੇ ਵਿੱਚ, ਅਤੇ ਜਦੋਂ Panchayati ਚੋਣਾਂ ਹੋਣਗੀਆਂ ਇਹਨਾਂ ਪਿੰਡਾਂ ਦੇ ਵਿੱਚ ਸਤੰਬਰ ਦੇ ਪਹਿਲੇ ਜਾਂ ਦੂਜੇ ਹਫਤੇ, ਕੋਈ ਵੀ ਉਮੀਦਵਾਰ ਜਿਹੜਾ ਹੈ ਉਹ ਕਿਸੇ ਵੀ ਪਾਰਟੀ ਦੇ ਸਿੰਬਲ ਯਾਨੀ ਕਿ ਚੋਣ ਨਿਸ਼ਾਨ ਤੇ Panchayati ਚੋਣ ਨਹੀਂ ਲੜੇਗਾ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਬਹੁਜਨ ਸਮਾਜ ਪਾਰਟੀ ਹੈ ਜਾਂ ਹੋਰ ਜਿਹੜੀਆਂ ਨਵੀਆਂ ਪਾਰਟੀਆਂ ਜਿਹੜੀਆਂ ਹੋਂਦ ਦੇ ਵਿੱਚ ਆ ਰਹੀਆਂ ਨੇ ਪੰਜਾਬ ਦੇ ਵਿੱਚ। ਯਾਨੀ ਕਿ Panchayati ਚੋਣਾਂ ਦੇ ਪੰਚ ਅਤੇ ਸਰਪੰਚ ਜਿਹੜੇ ਨੇ ਉਹ ਕਿਸੇ ਵੀ ਪਾਰਟੀ ਦਾ ਚੋਣ ਨਿਸ਼ਾਨ ਦੇ ਹੇਠ ਜਿਹੜੀ ਹੈ Panchayati ਚੋਣ ਨਹੀਂ ਲੜ ਸਕਦੇ। ਇਸ ਕਰਕੇ ਪੰਜਾਬ ਸਰਕਾਰ ਨੇ ਵੱਡਾ ਬਦਲਾਵ ਕੀਤਾ ਹੈ ਅਤੇ ਫੈਸਲਾ ਇਸ ਗੱਲ ਕਰਕੇ ਲਿਆ ਹੈ ਕਿਉਂਕਿ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਬਣਦੀਆਂ ਨੇ, ਪਿੰਡਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ ਚੋਣ ਨਿਸ਼ਾਨ ਨੂੰ ਲੈ ਕੇ। ਤੁਸੀਂ ਅਕਾਲੀ ਹੋ, ਉਹ ਕਾਂਗਰਸੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ, ਇਹ ਆਮ ਆਦਮੀ ਪਾਰਟੀ ਵਾਲਾ ਹੈ। ਇਸ ਨੂੰ ਲੈ ਕੇ ਗੋਲੀਆਂ ਵੀ ਚੱਲਦੀਆਂ ਨੇ, ਲੜਾਈ ਝਗੜੇ ਵੀ ਹੁੰਦੇ ਨੇ ਅਤੇ ਸੱਟਾਂ ਫੇਟਾਂ ਵੀ ਲੱਗਦੀਆਂ ਨੇ। ਇਹ ਹਰ ਸਾਲ ਪੰਜ ਹਰ ਵਾਰ ਜਦੋਂ Panchayati ਚੋਣਾਂ ਹੁੰਦੀਆਂ ਨੇ ਇਹ ਵੇਖਿਆ ਜਾਂਦਾ ਹੈ। ਇਸ ਨੂੰ ਲੈ ਕੇ ਉੱਨੀ ਸੌ ਚੁਰਾਨਵੇਂ ਜਿਹੜਾ ਐਕਟ ਬਾਰਾਂ ਦੇ ਤਹਿਤ ਹੁਣ ਜਿਹੜਾ ਹੈ ਇੱਕ ਬੜਾ ਵੱਡਾ ਫੈਸਲਾ ਲਿਆ ਹੈ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ Panchayati ਚੋਣਾਂ ਨੂੰ ਲੈ ਕੇ ਬੜਾ ਵੱਡਾ ਬਦਲਾਵ ਕਰਨ ਜਾ ਰਹੀ ਹੈ। ਇੱਕ ਦੋ ਦਿਨਾਂ ਦੇ ਵਿੱਚ ਅਪਡੇਟ ਆਵੇਗੀ ਕਿ Panchayati ਚੋਣਾਂ ਜਿਹੜੀਆਂ ਨੇ ਉਹ ਚਾਹੇ ਕਿਸੇ ਵੀ ਪਿੰਡ ਦੀਆਂ ਹੋਣ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਹੇਠ ਨਹੀਂ ਲੜੀਆਂ ਜਾ ਨਹੀਂ ਲੜੀਆਂ ਜਾਣਗੀਆਂ, ਤਾਂ ਕਿ ਧੜੇਬਾਜ਼ੀਆਂ ਤੋਂ ਬਚਾਇਆ ਜਾ ਸਕੇ, ਪਿੰਡਾਂ ਨੂੰ ਲੜਾਈਆਂ ਤੋਂ ਬਚਾਇਆ ਜਾ ਸਕੇ, ਹੋਰ ਕਈ ਵੀ ਸੁਧਾਰ ਕਰੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ Panchayati ਚੋਣਾਂ ਨੂੰ ਲੈ ਕੇ। It means ਕਿ Panchayati ਚੋਣਾਂ ਦਾ ਜਿਹੜਾ ਬਿਗਲ ਹੈ, ਉਹ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿਚਕਾਰ ਵੱਜ ਸਕਦਾ ਹੈ। ਇਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਆਈ ਹੈ ਕਿ Panchayati ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਬੜੇ ਵੱਡੇ ਬਦਲਾਵ ਕਰਨ ਜਾ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ Panchayati ਚੋਣਾਂ ਦਾ ਵੱਡਾ ਐਲਾਨ ਵੀ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿੱਚ ਹੋ ਜਾਵੇਗਾ। ਧੰਨਵਾਦ।